ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਦੁਕਾਨ ਤੇ, ਸ਼ਾਮ ਹੋ ਗਈ ਆ। ਸ਼ਾਮ ਨੂੰ ਹੀ ਆਪਾਂ ਵਲੌਗ ਸ਼ੁਰੂ ਕਰਦੇ ਹੁੰਦੇ ਆ। ਜ਼ਿਆਦਾਤਰ ਆਪਾਂ ਫ੍ਰੀ ਸ਼ਾਮ ਨੂੰ ਫ੍ਰੀ ਹੁੰਦੇ ਹੁੰਦੇ ਆ ਤੇ ਦਿਨੇ ਆਪਾਂ ਵੈਸੇ ਸ਼ਾਰਟ ਵੀਡੀਓ ਵਗੈਰਾ ਬਣਾਉਂਦੇ ਰਹਿੰਦੇ ਆ ਇੰਸਟਾ ਜਾਂ ਫੇਸਬੁੱਕ ਵਗੈਰਾ ਤੇ। ਇਹ ਆਏ ਸੀਗੇ ਨਾਲ, ਇਹ ਆਏ ਨੇ ਧੂਫ ਜੋਤ ਬੱਤੀ ਲਾਉਣ। ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭੂਆ।
ਆਪਣੀ ਵੀ ਸੜਕ ਨਾ ਆਹ ਬਣਾਉਣਗੇ ਤੇ ਤਿਆਰੀਆਂ ਕਰ ਰਹੇ ਨੇ ਇਹਦੀਆਂ। ਉਧਰਲੇ ਰਾਮਬਾਗ ਰੋਡ ਤੇ ਤਿਆਰੀਆਂ ਚੱਲ ਰਹੀਆਂ ਨੇਗੀਆਂ ਸੜਕ ਬਣਾਉਣ ਦੀਆਂ। ਇਸ ਵਾਰ ਆਪਾਂ ਸਲਾਹ ਬਣਾਈ ਆ ਇੱਥੇ ਏਸੀ ਵੀ ਫਿੱਟ ਕਰਾਂਗੇ। ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਬੈਠਣਾ ਔਖਾ ਹੋ ਜਾਂਦਾ। ਪੀਤੂ ਕੀ ਕਰਦੀ ਆ ਮੇਰੀ ਲਾਡੋ? ਦੇਖਾਂ ਦੰਦ, ਸੋਹਣਾ ਲੱਗਦਾ ਉਹ ਪੂੜਾ ਜਿਹਾ। ਤੇ ਇਹ ਲਾਈ ਜਾਂਦੇ ਨੇ ਜੋਤ। ਕੀ ਕਹਿੰਦੇ ਸੀ ਭੂਆ?
ਅੰਮ੍ਰਿਤ ਦਾ ਉਹਨੂੰ ਕਹਿਣਾ ਸੀਗਾ, ਉੱਥੇ ਜਾਂਦੇ ਨੇ।
ਕਿੱਥੇ?
ਅੰਮ੍ਰਿਤ ਕੋਲੇ।
ਅੱਛਾ, ਦੇਖਦੇ ਆ। ਕੋਈ ਅੱਜ ਵੀਡੀਓ ਪਾਈ ਨਹੀਂ ਹੈਗੀ, ਸ਼ਾਰਟ ਵੀਡੀਓ ਵੀ। ਦੇਖਦੇ ਆ ਵੀ ਕਿਹੜੀ ਆਈਟਮ ਦੀ ਵੀਡੀਓ ਪਾਈਏ ਆਪਾਂ ਜੋ ਅੱਜ ਕੱਲ੍ਹ ਕਿਸੇ ਦੇ ਕੰਮ ਆ ਜੇ ਘਰੇ, ਹਨਾ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਤੇ ਭਾਲਦੇ ਆ, ਨੀਚੇ ਇਹ ਪਈਆਂ ਹੁੰਦੀਆਂ ਨੇ ਕਈ ਵਾਰ ਕਾਊਂਟਰ 'ਚ ਆਈਟਮਾਂ ਪਈਆਂ ਨੇ ਨਾ ਜਿਹੜੀਆਂ, ਉਹਨਾਂ 'ਚੋਂ ਦੇਖਾਂਗੇ।
ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸਾਰੀਆਂ ਆਈਟਮਾਂ ਨਾ ਆਪਣੇ ਕੋਲੇ ਸੀਜ਼ਨ ਦੇ ਹਿਸਾਬ ਨਾਲ ਨੇ, ਕਿਸੇ ਸੀਜ਼ਨ 'ਚ ਕੋਈ ਚੀਜ਼ ਕੰਮ ਕਰਦੀ ਆ। ਜਿਵੇਂ ਗਰਮੀ 'ਚ ਜ਼ਿਆਦਾਤਰ ਇਹ ਵਿਕਦੇ ਆ ਟੱਬ। ਇਸ ਵਾਰ ਨਵੇਂ ਮਾਡਲ ਆਏ ਆ, ਉਹ ਵੀ ਆਪਾਂ ਮੰਗਵਾਵਾਂਗੇ। ਬਹੁਤ ਵਧੀਆ ਵੱਡੇ ਮਾਡਲ ਆਏ ਆ। ਅਤੇ ਬਾਕੀ ਹੋਰ ਆਈਟਮਾਂ ਕਾਫੀ ਗਰਮੀ ਵਾਲੀਆਂ। ਅਤੇ ਬਾਕੀ ਆਹ ਰੇਨਕੋਟ ਬਹੁਤ ਵਿਕੇ ਸੀ ਆਪਣੇ, ਜਦੋਂ ਆਪਣੇ ਪਾਣੀ ਆਇਆ ਸੀਗਾ ਦੁਕਾਨ 'ਚ, ਬਹੁਤ ਜ਼ਿਆਦਾ ਵਿਕੇ ਸੀ ਇਹ। ਉਸ ਤੋਂ ਬਾਅਦ ਆਪਾਂ ਕਾਫੀ ਮੰਗਵਾ ਲਏ ਸੀਗੇ ਅਤੇ ਉਦੋਂ ਤੁਰਤ ਪੈਰ ਜੇ ਮੀਂਹ ਹਟ ਗਿਆ ਪੈਣੋਂ ਅਤੇ ਫਿਰ ਆਪਾਂ ਕਾਫੀ ਇਕੱਠੇ ਕਰ ਲਏ ਸੀਗੇ, ਚਲੋ ਇਹ ਤਾਂ ਕੰਮ ਹੀ ਆ ਜਾਣਗੇ, ਵਿਕਣ ਵਾਲੀ ਆਈਟਮ ਹੀ ਆ, ਹੈ ਨਾ। ਅਤੇ ਵੈਸੇ ਆਪਾਂ ਇਹ ਠੰਡ 'ਚ ਵੀਡੀਓ ਨਹੀਂ ਪਾਈ, ਇਹ ਠੰਡ 'ਚ ਵੀ ਵਿਕ ਜਾਂਦੇ ਕਿਉਂਕਿ ਇਹ ਨਾ ਵਾਟਰਪਰੂਫ ਹੁੰਦੇ ਹੈਗੇ ਅਤੇ ਇਸੇ ਠੰਡ ਦੇ ਵਿੱਚ ਵੀ ਕੰਮ ਕਰਦੇ ਆ। ਜਿਵੇਂ ਕੋਈ ਭਰਾ ਮੋਟਰਸਾਈਕਲ 'ਤੇ ਜਾਂਦੇ ਆ ਦੂਰ ਨੇੜੇ ਕੰਮ ਕਰਨ, ਮੋਟਰਸਾਈਕਲ 'ਤੇ ਕੱਪੜੇ ਸਾਰੇ ਭਿੱਜ ਜਾਂਦੇ ਆ ਅਤੇ ਉੱਥੇ ਫਿਰ ਇਹ ਬਹੁਤ ਵਧੀਆ ਕੰਮ ਕਰਦੇ ਆ, ਕੱਪੜੇ ਨਹੀਂ ਭਿੱਜਣ ਦਿੰਦੇ ਤਰੇਲ ਨਾਲ ਅਤੇ ਨਾ ਹੀ ਠੰਡ ਲੱਗਦੀ ਹੈ, ਇਹਦੇ ਵਿੱਚ ਦੀ ਹਵਾ ਨਹੀਂ ਲੰਘਦੀ, ਹੈ ਨਾ।
ਹਾਂਜੀ ਭੂਆ, ਦੱਸ ਤਾ। ਹਾਂਜੀ ਭੂਆ, ਦੱਸਤਾ ਉਹਨਾਂ ਨੂੰ ਮੈਂ।
ਅਤੇ ਜਿਹੜੀ ਆਹ ਗਾ ਰੇਨਕੋਟ, ਇਹ ਬਹੁਤ ਵਧੀਆ, ਇਹ ਪ੍ਰੋਪਰ ਟਰੈਕ ਸੂਟ ਵਾਂਗੂ ਆ ਪੂਰਾ। ਇਹ ਜਿਹੜਾ ਹੁੰਦਾ ਇਹ ਇਕੱਲਾ ਝੁੱਗਾ ਜਿਹਾ ਹੀ ਆ, ਇਹ ਲੌਂਗ ਹੁੰਦਾ ਗਾ ਝੁੱਗਾ ਜਿਹਾ। ਇਹ ਪ੍ਰੋਪਰ ਨਾਲ ਇਹਦੇ ਪਜਾਮਾ ਹੁੰਦਾ ਗਾ ਅਤੇ ਵਾਟਰਪਰੂਫ ਹੁੰਦਾ ਗਾ। ਨਾਲ ਇਹਦੇ ਆਹ ਪੈਕਿੰਗ ਬਹੁਤ ਵਧੀਆ ਦਿੱਤੀ ਹੋਈ ਹੈ ਇਹਦੀ। ਅਤੇ ਆਹ ਆਪਣੇ ਕੋਲੇ ਟੈਂਟ ਪਿਆ, ਟੈਂਟ ਉਹਦੇ ਵਾਲਾ ਪੇਂਗ ਕਰਨ ਵਾਸਤੇ।
ਤੂੰ 2 ਮਿੰਟ ਵੇਟ ਕਰ ਲਿਆ ਕਰਨਾ, ਮੈਂ ਫੋਨ ਚ ਆਹੀ ਆ।
ਅਤੇ ਆਹ ਛੋਟੇ ਸਸਤੇ ਜਿਹੇ ਆ ਗਏ ਰੇਨਕੋਟ, ਜੇ ਇੱਕ ਵਾਰੀ ਯੂਜ ਕਰਨੇ ਆ ਕਿਸੇ ਨੇ।
ਹੈਲੋ
ਜੇ ਕਿਸੇ ਭਰਾ ਨੇ ਸਟੇਅਰਿੰਗ 'ਤੇ ਫਿੱਟ ਕਰਕੇ ਖਾਣਾ ਖੂਣਾ ਖਾਣਾ, ਡਰਾਈਵਰ ਭਰਾਵਾਂ ਵਾਸਤੇ ਆ ਬਹੁਤ ਵਧੀਆ ਆਈਟਮ।
ਹੈਲੋ,
ਇੱਦਾਂ ਦੀਆਂ ਹੋਰ ਆਪਣੇ ਕੋਲੇ ਕਾਫੀ ਆਈਟਮਾਂ ਪਈਆਂ ਨੇ।
ਹਾਂਜੀ ਭੂਆ ਜੀ, ਦੱਸਤਾ ਹੀ ਉਹ ਕਹਿੰਦੇ।
ਭੂਆ ਜੀ ਉੱਥੇ ਆਪਣੀ ਸਿਸਟਰ ਕੋਲੇ ਜਾਂਦੇ ਨੇ ਕਾਰਡ ਦੇਣ, ਉਹਨਾਂ ਨੂੰ ਫੋਨ ਕਰਾ ਰਹੇ ਨੇ, ਕਹਿੰਦੇ ਉਹਨਾਂ ਨੂੰ ਫੋਨ ਕਰ ਦਿਓ ਵੀ ਅਸੀਂ ਪਹੁੰਚਣ ਵਾਲੇ ਹਾਂ।
ਹੈਲੋ।
ਅਤੇ ਬਾਕੀ ਹੁਣ ਆਪਾਂ ਉਰੇ ਰੇਂਜ ਨਹੀਂ ਆਉਂਦੀ ਹੋਣੀ। ਤੇ ਪੀਤੂ ਕਹਿੰਦਾ ਮੈਂ ਧੂਫ ਕਰਨੀ ਆ, ਦੇਖਿਓ।
ਬਾਲਾ ਉਹ ਕਰਦੇ ਹੋ ਰੱਬ ਤੁਸੀਂ ਵੀ।
ਕੱਲਾ ਧੂਪ ਕਿਹਾ ਧੂਪ।
ਆਹ ਬੈਟਰੀਆਂ ਨੇ ਮਿੱਤਰੋ ਦੋ, ਜਿਹੜੀਆਂ ਰਮਨੀਤ ਦੀਆਂ ਸਕੂਟਰੀ ਚੋਂ ਨਿਕਲੀਆਂ ਸੀਗੀਆਂ। ਦੇਖੋ ਜਮੀ ਬੇਕਾਰ ਬੈਟਰੀਆਂ ਹੁੰਦੀਆਂ ਨੇ। ਆਹ ਦੇਖੋ ਫੁੱਲ ਵੀ ਗਈਆਂ ਪਈਆਂ ਪਈਆਂ, ਜਮੀ ਕੰਮ ਦੀਆਂ ਨਹੀਂ ਹੁੰਦੀਆਂ ਇਹ। ਹਰੇਕ ਤੁਹਾਨੂੰ ਜੇ ਕੋਈ ਤੁਸੀਂ ਬੱਚੇ ਵਾਸਤੇ ਆਈਟਮ ਲੈਂਦੇ ਹੋ ਨਾ, ਆਹੀ ਬੈਟਰੀ ਮਿਲੂਗੀ ਤੁਹਾਨੂੰ। ਜਮੀ ਬੇਕਾਰ ਹੁੰਦੀਆਂ ਨੇ,
ਹੁਣ ਬੋਲਿਓ ਕੀ ਦਿਮਾਗ ਖਾਦਾ ਤੁਸੀਂ ਮੇਰਾ।
ਘਰੇ ਵੀ ਨਹੀਂ ਕੰਮ ਆਉਂਦੀਆਂ ਇਹ, ਕਾਸੇ ਦੇ ਕੰਮ ਨਹੀਂ ਆਉਂਦੀਆਂ ਇਹ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਕੱਟ ਲਓ 100-200 ਦੀਆਂ, ਕਹਿੰਦਾ ਬਾਈ ਨਹੀਂ ਅਸੀਂ ਕੱਟਦੇ ਹੀ ਨਹੀਂ, ਫਰੀ 'ਚ ਵੀ ਨਹੀਂ ਕੱਟਦੇ ਕਹਿੰਦਾ ਅਸੀਂ। ਐਡੀ ਘਟੀਆ ਬੈਟਰੀ ਆ ਇਹ। ਤੁਸੀਂ ਗੱਡੀ ਲੈਂਦੇ ਹੋ, ਸਕੂਟਰੀ ਲੈਂਦੇ ਹੋ, ਬੱਚੇ ਵਾਸਤੇ ਹਰ ਆਈਟਮ ਦੇ ਵਿੱਚ ਇਹੀ ਬੈਟਰੀ ਹੁੰਦੀ ਆ।
ਸਹੀ ਗੱਲ।
ਦੱਸੋ।
ਕਿੰਨੀ ਹਲਕੀ ਚੀਜ਼ ਹੁੰਦੀ ਹੈ ਨਾ। ਇਸ ਹਿਸਾਬ ਨਾਲ ਹੀ ਪਤਾ ਲੱਗਦਾ ਵੀ ਉਹ ਆਪ ਹੀ ਨਹੀਂ ਕੱਟਦੇ, ਉਹਨਾਂ ਨੂੰ ਪਤਾ ਵੀ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ, ਵੀ ਅਸੀਂ ਕੱਟ ਕੇ ਕੀ ਕਰਾਂਗੇ।
ਉਹੀ ਤਾਂ ਗੱਲ ਆ। ਬਾਕੀ ਜਿਹੜਾ ਆਪਾਂ ਅੱਜ ਉਹ ਬਣਾਈ ਆ, ਵੀਡੀਓ ਬਣਾਈ ਆ, ਇਹਦੇ ਵਿੱਚ ਉਹ ਕਰਦੀ ਆਪਾਂ
ਨਹੀਂ ਨਹੀਂ, ਹੋਰ ਹੀ ਕੁਝ ਕਰੀ ਜਾਂਦੇ ਰਹਿਣਗੇ।
ਜਿਹੜੀ ਉਹ
ਸਸਪੈਂਸ ਵੀ ਰੱਖ ਲਿਆ ਕਰੋ ਮਾੜਾ ਮੋਟਾ, ਜਮਾ ਨਹੀਂ ਰੱਖਦੇ ਸਸਪੈਂਸ।
ਜਿਹੜੀ ਹੱਸਣ
ਐ ਮਿੰਟਾਂ 'ਚ ਦੱਸ ਦਿੰਦੇ ਨੇ ਹਰੇਕ ਗੱਲ, ਜ਼ਰੂਰੀ ਦੱਸਣੀ ਸੀ ਵਿੱਚ।
ਲੈ, ਉਹ ਤਾਂ ਹੁਣ ਪਤਾ ਹੀ ਲੱਗਣਾ।
ਫਿਰ ਪਤਾ ਲੱਗਣਾ, ਸਿੱਧਾ ਪਤਾ ਲੱਗਣ ਦੋ ਨਾ।
ਤੇ ਪਹਿਲਾਂ ਤਾਂ ਉਹੀ ਪਾਵਾਂਗੇ, ਪਤਾ ਕੀ, ਪਹਿਲਾਂ ਤਾਂ ਉਹੀ ਪਾਉਣੀ ਆ ਆਪਾਂ।
ਹੂੰ।
ਮੈਂ ਕਹਿਣਾ ਉਹ ਹਾਸੀ ਵਾਲੀ ਕਹਿਣਾ ਮੈਂ ਤਾਂ, ਜਿਹੜੇ ਹਾਸੀ ਵਾਲੀ ਆਪਾਂ ਬਾਅਦ ਚ ਬਣਾਈ ਸੀ ਉਹ ਟੋਟਾ ਜਿਹਾ।
ਅੱਛਾ, ਸ਼ੂਟ ਟਾਈਮ, ਸ਼ੂਟਿੰਗ ਟਾਈਮ ਸਾਡਾ।
ਅਸੀਂ ਨਾ ਵੀਡੀਓ ਬਣਾਉਣ ਲੱਗ ਗਏ ਵੀ ਆਪਣੀ ਫੈਮਿਲੀ ਜੇ ਵੀਡੀਓ ਹੁੰਦੀਆਂ ਨੇ ਜਿਹੜੀਆਂ ਸੀਰੀਅਲ ਜੇ ਬਣਾਉਂਦੇ ਹੁੰਦੇ ਆ, ਅਸੀਂ ਉਹ ਬਣਾਉਣ ਲੱਗ ਗਏ।
ਹਾਂ,
ਇਹ ਮੈਨੂੰ ਪਤਾ ਨਹੀਂ ਕੀ ਗੱਲ ਕਹਿੰਦੇ ਸੀ, ਤੁਸੀਂ ਰੋਟੀ ਨਹੀਂ ਬਣਾਈ, ਮੇਰੇ ਵਾਸਤੇ ਦੋ ਰੋਟੀਆਂ ਪਾਈਆਂ ਨੇ, ਅਤੇ ਸਾਡੀ ਹਾਸੀ ਨਿਕਲ ਆਈ, ਅਸੀਂ ਉੱਥੇ ਹੀ ਕੱਟਤਾ। ਫਿਰ ਮੈਂ ਇਹਨੂੰ ਆਖਿਆ ਆਪਣੇ ਨਹੀਂ ਹਿਸਾਬ 'ਚ ਆਉਂਦਾ ਇਹ। ਵੈਸੇ ਅਸੀਂ ਇੱਕ ਵੀਡੀਓ ਸ਼ੂਟ ਕਰੀ ਵੀ ਆ, ਉਹ ਆਪਾਂ ਪਾਵਾਂਗੇ ਕੱਲ੍ਹ ਨੂੰ, ਆਹ ਬਲੌਗ ਤੋਂ ਪਹਿਲਾਂ ਹੀ ਪਾ ਦਾਂਗੇ, ਤੁਸੀਂ ਦੇਖਿਓ ਉਹ। ਅਤੇ ਘੈਂਟ ਚੀਜ਼ ਆ ਉਹ।
ਉਹ ਤਾਂ ਉਹਨੂੰ ਜੇ ਪਿਆਰ ਕਰਨਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਆਪਾਂ ਉਹਨਾਂ ਨੂੰ ਲੌਂਗ ਲੈ ਕੇ ਚੱਲਾਂਗੇ ਵੀਡੀਓ ਨੂੰ।
ਫਿਰ ਆਪਾਂ ਬਣਾਇਆ ਕਰਾਂਗੇ ਅੱਗੇ ਤੋਂ।
ਵਧੀਆ ਸੀਰੀਜ਼ ਬਣਾਵਾਂਗੇ ਉਹ।
ਉਹ ਬਣਾਈ ਆ ਸੱਸ ਦੀ ਬਣਾਈ ਆ ਅਸੀਂ। ਕੀ ਟਾਈਟਲ ਰੱਖੀ ਉਹਦਾ?
ਕੋਈ ਨਾ ਸੋਚਾਂਗੇ, ਰੱਖਾਂਗੇ ਰੱਖਾਂਗੇ।
ਵੈਸੇ ਫਿਰ ਵੀ ਕਪੱਤੀ ਸੱਸ
ਯਾ, ਹਾਂ, ਐਵੇਂ ਦਾ ਕੁਛ ਰੱਖਾਂਗੇ।
ਹੈ ਨਾ, ਕਪੱਤੀ ਸੱਸ ਹੈ,
ਹੂੰ
ਸੱਸ 'ਤੇ ਬਣਾਈ ਆ ਮਿੱਤਰੋ ਉਹ ਵੀਡੀਓ ਅਸੀਂ, ਸੱਸ ਨੂੰਹ ਦੀ ਵੀਡੀਓ ਬਣਾਈ ਆ ਉਹ।
ਹੂੰ। ਵੈਸੇ ਕੋਈ ਗੱਲ ਉਹਦੇ ਵਿੱਚ ਸੀਰੀਅਸ ਨਾ ਲਿਓ, ਵੈਸੇ ਅਸੀਂ ਸ਼ੂਟਿੰਗ ਕਰੀਏ ਇੱਕ, ਕਿ ਨਹੀਂ?
ਸਹੀ ਗੱਲ ਆ।
ਵੈਸੇ ਸ਼ੂਟ ਕਰਿਆ, ਕਈ ਵਾਰੀ ਸੀਰੀਅਸ ਹੋ ਜਾਂਦਾ ਅਗਲਾ, ਵੀ ਮਤਲਬ ਕੋਈ ਵੀ ਆ ਹਨਾ ਦੇਖਿਓ ਵੀ ਕਈ ਵਾਰ ਅਗਲੇ ਨਾਲ ਹੁੰਦਾ ਪਤਾ ਨਹੀਂ ਸੱਚੀ ਐਵੇਂ ਰਹਿੰਦੇ ਨੇ।
ਹਾਂ ਵੀ ਕਮੈਂਟ ਨਾ ਕਰਿਓ, ਹਾਂ ਵੀ ਉੱਦਾਂ ਦਾ ਕਮੈਂਟ ਨਾ ਕੋਈ ਵੀ ਕਰਿਓ।
ਹੂੰ।
ਨਹੀਂ ਚਲੋ ਜੀ, ਹੁਣ ਆਪਾਂ ਵੀਡੀਓ ਵਗੈਰਾ ਬਣਾ ਲਈਆਂ ਅਤੇ ਵੈਸੇ ਵੀ ਦੁਕਾਨ ਵਧਾਉਣ ਦਾ ਟਾਈਮ ਹੋ ਗਿਆ ਆਪਣਾ, 7 ਵੱਜ ਚੁੱਕੇ ਨੇ। ਅਤੇ ਆਹ ਦੇਖੋ, ਆਹ ਲਾਈਟਿੰਗ ਦੀ ਵੀਡੀਓ ਪਾਈ ਸੀ, ਬਹੁਤ ਵਧੀਆ ਲਾਈਟ ਆ ਇਹ। ਅਤੇ ਇਹ ਬੋਰਡ ਲਿਆਏ ਅੰਦਰ ਚੱਕ ਕੇ,
ਮੈਂ ਤਾਂ ਇੱਧਰ ਦੀ ਜਾਊਂਗੀ ਬਾਹਰ ਦੀ, ਠੀਕ ਹੈ।
ਅੱਜ ਤਾਂ ਹੈਲਪ ਕਰਾਉਣ ਲੱਗ ਗਏ ਹੈਂ, ਅੱਜ ਤਾਂ ਹੈਲਪ ਕਰਾਉਣ ਲੱਗ ਗਏ ਹੈਂ।
ਅੱਛਾ ਹੋ ਹੋ, ਨਹੀਂ ਉਧਰ ਦੀ ਜਾਂਦੀ ਆ ਚੰਗਾ, ਇੱਧਰ ਦੀ ਹੋ ਜਾ ਨਾ, ਇੱਧਰ ਦੀ ਮੈਨੂੰ ਟੱਪਣਾ ਵਾਲਾ ਔਖਾ ਲੱਗਦਾ।
ਕਿਉਂ? ਚਲ ਠੀਕ ਆ, ਓਕੇ ਆ ਬਾਈ, ਮਰਜ਼ੀ ਆ ਬਾਈ ਤੇਰੀ। ਇਹ ਕਹਿੰਦੇ ਇੱਧਰ ਦੀ ਚੜ੍ਹਨਾ ਔਖਾ ਇਹਨਾਂ ਨੂੰ, ਤੇ ਫਿਰ ਇੱਧਰ ਦੀ ਆਪਣਾ ਨਾਲ ਹੀ ਆ ਵੱਡਾ ਬਾਰ, ਇੱਥੋਂ ਦੀ ਲੰਘ ਜਾਂਦੇ ਨੇ ਇਹ। ਮੈਂ ਦੁਕਾਨ ਦੇ ਅੰਦਰ ਵੀ ਸ਼ਟਰ ਡੇਗ ਕੇ ਇੱਦਾਂ ਇੰਨਾ ਕੀ ਕੰਮ ਆਪਣਾ, ਬਸ ਆਹ ਨਾਟੀ ਪਾ ਦੇਣਾ ਇੱਥੇ ਆਪਾਂ, ਨਟ ਪਾ ਕੇ ਖੋਲ੍ਹਣੀ ਤੇ ਵਧਾਉਣੀ, ਬਸ ਇੰਨਾ ਕੁ ਕੰਮ ਆ। ਪੀਤੂ ਵੀ ਸਾਡਾ ਸ਼ਟਰ ਉਹ ਕਰ ਦਿੰਦਾ ਅੰਦਰ। ਤੁਹਾਨੂੰ ਕਿੰਨੇ ਵਾਰੀ ਦੱਸਿਆ ਇਹ ਚੀਜ਼, ਆਪਣੇ ਅੰਦਰ ਦੁਕਾਨ ਹੋਣ ਦਾ ਇਹੀ ਫਾਇਦਾ ਹੈ, ਅੰਦਰ ਬਾਹਰ ਕੱਢੇ ਦਾ, ਤੇ ਵੀ ਆਪਾਂ ਦੁਕਾਨ ਅੰਦਰ ਦੀ ਵਧਾ ਸਕਦੇ ਹਾਂ। ਤੇ ਅੰਦਰ ਦੀ ਜੇ ਕੋਈ ਮੰਨ ਲਓ ਬੇਟਾਈਮੇ ਕਿਸੇ ਨੂੰ ਆਈਟਮ ਚਾਹੀਦੀ ਆ, ਬੈਟਰੀ ਵਗੈਰਾ ਰਾਤ ਨੂੰ, ਤੇ ਆਪਾਂ ਅੰਦਰ ਦੀ ਵੀ ਦੇ ਸਕਦੇ ਹਾਂ ਚੀਜ਼। ਜਾਂ ਆਪਾਂ ਦੁਕਾਨ ਨਹੀਂ ਖੋਲ੍ਹਣੀ, ਆਪ ਨੇ ਕੋਈ ਆਈਟਮ ਤੋਂ ਕੰਮ ਲੈਣਾ ਐਮਰਜੈਂਸੀ, ਉਹ ਵੀ ਆਪਾਂ ਕਰ ਸਕਦੇ ਹਾਂ ਹੈ ਨਾ ਕੰਮ। ਤੇ ਚਲੋ ਜੀ, ਹੁਣ ਆਪਾਂ ਦੁਕਾਨ ਵਧਾ ਤੀ ਆ, ਸ਼ਟਰ ਛੱਡਤਾ ਤੇ ਉਹ ਵੀ ਚਲੇ ਗਏ ਨੇ ਉੱਧਰ ਦੀ, ਆਪਾਂ ਵੀ ਚੱਲਦੇ ਹਾਂ। ਵਾਹਿਗੁਰੂ ਤੰਦਰੁਸਤੀਆਂ ਬਖਸ਼ੀ ਮਹਾਰਾਜ, ਵਾਹਿਗੁਰੂ। ਇੱਧਰ ਤਾਂ ਤੁਹਾਨੂੰ ਪਤਾ ਹੀ ਆ, ਆ ਜਿੰਦਾ ਪਾ ਦਿੰਦੇ ਹੁੰਦੇ ਆਪਾਂ ਛੋਟਾ, ਬਸ ਬਿਨਾਂ ਲੋਕ ਲਾਏ। ਇੱਧਰ ਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਦੇਖੋ ਬਾਹਰ ਹੀ ਨਾਲ ਆਪਣਾ ਬਾਹਰ। ਵੈਸੇ ਤਾਂ ਭਰਨ ਦੀ ਆਪਣੀ ਸਲਾਹ ਸੀਗੀ ਵੀ ਆਹ ਬਾਹਰ ਭਰ ਦਾਂਗੇ, ਵੀ ਇੱਧਰ ਦੀ ਆ ਜਾ ਕਰਾਂਗੇ ਹਨਾ, ਪਰ ਰੌਲਾ ਕੀ ਆ ਨਾ, ਜਿਹੜਾ ਟਫਨ ਆਪਣਾ ਟਫਨ ਵੀ, ਬਾਕੀ ਜਿਹੜਾ ਸ਼ਟਰ ਲੱਗਿਆ ਹੋਇਆ ਦੁਕਾਨ ਵਾਲਾ, ਬਾਹਰ ਦੀ ਕੋਈ ਆਪਸ਼ਨ ਨਹੀਂ ਹੈਗਾ ਲੋਕ ਲਾਉਣ ਦਾ। ਆਪਣੇ ਲੋਕ ਜਿਹੜੇ ਉਹ ਹੁੰਦੇ ਆ ਉਹ ਵੜਤੇ ਸੀ ਅਸੀਂ, ਟਫਨ ਨਾਲ ਲੱਗਦੇ ਸੀ, ਤਾਂ ਕਰਕੇ ਇਹ ਬਾਹਰ ਛੱਡ ਰੱਖਿਆ ਹੈਗਾ। ਤੇ ਹੁਣ ਆਪਾਂ ਮੋਟਰਸਾਈਕਲ ਵੀ ਅੰਦਰ ਲਾਉਣੇ ਆ, ਮੋਟਰਸਾਈਕਲ ਤੇ ਤਾਂ ਬਾਹਰ ਹੀ ਕਾਪਰ ਪਾ ਦਾਂਗੇ, ਗੱਡੀ ਆਪਣੀ ਲਾਉਣੀ ਆ ਅੰਦਰ ਆਪਾਂ।
ਲਾ ਲਓ ਗੱਡੀ ਅੰਦਰ, ਚਾਬੀ ਹੈਗੀ ਆ।
ਦੇਖੋ ਸ਼ਾਇਦ ਅੰਦਰ ਪਈ ਆ। ਤੇ ਲਓ ਜੀ,
ਪਹਿਲੀ ਗੱਡੀ ਤਾਂ ਮੈਂ ਚਲਾਈ ਸੀ, ਅੱਜ ਚਾਬੀ ਤਾਂ ਅੰਦਰ ਪਈ ਆ।
ਗੱਡੀ ਤਾਂ ਤੈਂ ਚਲਾਈ ਸੀ, ਸਹੀ ਗੱਲ ਹੈ।
ਹੈੱਡਫੋਨ
ਹੈੱਡਫੋਨ ਲਾ ਦੋ, 10 ਕੁ ਮਿੰਟ ਹੋ ਜਾਣਗੇ। ਪੀਤੂ ਵੀਰੇ ਖੇਡੀ ਜਾਂਦੇ ਅੰਦਰ।
ਠੰਡ ਨਹੀਂ ਹੋ ਗਈ ਹੁਣ? ਮੈਨੂੰ ਤਾਂ ਪਹਿਲਾਂ ਠੰਡ ਨਹੀਂ ਲੱਗੀ, ਹੁਣ ਲੱਗੀ ਹੈ।
ਮਿੱਠੀ ਪੀਤੇ ਮਿੱਠੀ ਹੈ ਓਏ। ਵੈਸੇ ਤਾਂ ਆਪਣੀ ਦੁਕਾਨ ਇੱਥੇ ਉਰੇ ਵੀ ਫੁੱਲ ਲਾਈਟ ਆ, ਤੇ ਜਦੋਂ ਆਪਾਂ ਦੁਕਾਨ ਚੋਂ ਆਉਣੇ ਆ ਉਰੇ ਹਨੇਰਾ ਲੱਗਦਾ ਨਾ, ਦੁਕਾਨ ਤੇ ਚਾਨਣ ਵਾਲਾ ਨਾ, ਲਾਈਟਾਂ ਕਾਫੀ ਹੋ ਜਾਂਦੀਆਂ ਨੇ।
ਉਦੋਂ ਹਨੇਰਾ ਲੱਗਦਾ ਉੱਥੇ। ਚਾਰ ਲਾਈਟਾਂ ਨੇ, ਚਾਰ ਲਾਈਟਾਂ ਨੇ ਦੁਕਾਨ 'ਚ,
ਆ ਦੇਖੋ ਪੀਤੂ ਨੇ ਆ ਖੇਡਣ ਵਾਸਤੇ ਲਿਆਂਦਾ ਸੀ, ਉਰੀ ਲਾ ਲਾ ਤੂੰ।
ਚਾਰ ਲਾਈਟਾਂ ਨੇ, ਦੋ ਤਾਂ ਉਹੋ ਜਿਹੀਆਂ ਵੱਡੀਆਂ ਨੇ, ਦੋ ਉਹੋ ਜਿਹੀਆਂ ਛੋਟੀਆਂ ਨੇ।
ਹੋਰ ਬਾਹਲੀਆਂ ਲਾਈਟਾਂ ਨੇ। ਤੇ ਹੁਣ ਆਪਾਂ ਗੱਡੀ ਲਾ ਦਈਏ ਅੰਦਰ। ਇੱਥੇ ਸਮਾਨ ਤਾਂ ਨਹੀਂ ਪਿਆ ਕੋਈ?
ਦੇਖਿਓ
ਦੇਖੋ ਜੀ, ਇੱਥੇ ਲਾਵਾਂਗੇ ਗੱਡੀ ਆਪਾਂ, ਜਮਾਂ ਨਾਲ ਲਾ ਦਿੰਦੇ ਆ। ਤੇ ਬਾਕੀ ਹੁਣ ਆਪਾਂ ਸਟਾਰਟ ਕਰ ਲਈਏ। ਸਵੇਰੇ ਪੀਤੂ ਨੂੰ ਛੱਡ ਕੇ ਆਉਣਾ ਹੁੰਦਾ, ਤਾਂ ਕਰਕੇ ਆਪਾਂ ਕੱਢ ਲੈਣੇ ਗੱਡੀ। ਪੀਤੂ ਨੂੰ ਵੀ ਠੰਡ ਲੱਗਦੀ ਆ, ਉਸ ਕਰਕੇ ਫਿਰ ਮੈਂ ਸਵੇਰੇ ਗੱਡੀ ਕੱਢ ਲੈਣਾ ਹੁੰਦਾ। ਤੇ ਲਓ ਜੀ, ਬਸ ਕੰਮ ਤਾਂ ਥੋੜ੍ਹਾ ਹੀ ਹੁੰਦਾ ਆਪਣਾ, ਪਰ ਉਤਰਨਾ ਚੜ੍ਹਨਾ ਔਖਾ ਹੈ ਤੇ ਇੱਧਰ ਦੀ ਜਾਣਾ ਪੈਂਦਾ ਗਾ, ਕਨੈਕਟਰ ਸੀਟ ਉਤਰਨਾ ਪੈਂਦਾ। ਕਿਉਂ ਇੱਧਰ ਤਾਂ ਦੇਖੋ ਗੱਡੀ ਜਮਾਂ ਕੰਧ ਦੇ ਨਾਲ ਲੱਗ ਜਾਂਦੀ ਆ, ਆਣ ਜਾਣ ਬੰਦਾ ਤਾਰੇ ਨਾਲ ਲਾ ਦੇ। ਸੀਸਾ ਦੇਖੋ ਜਮਾਂ ਨਾਲ ਲਾਉਣਾ ਪੈਂਦਾ, ਜਮਾਂ ਨਾਲ ਲਾ ਕੇ ਖੜਾਉਣੀ ਪੈਂਦੀ ਆ, ਫਿਰ ਪਰਾਂ ਦੀ ਰਾਹ ਨਹੀਂ ਰਹਿੰਦਾ ਬਾਗਲ ਨੂੰ। ਇੱਧਰ ਦੀ ਡੈਡੀ ਵਰਗੇ ਲੰਘਦੇ ਆ। ਆ ਦੇਖੋ ਜਮਾਂ ਨਾਲ ਲਾਤੀ, ਮੋੜਦਾ ਨਹੀਂ ਹੁੰਦੇ। ਆ ਦੇਖੋ ਇੰਨਾ ਕੁ ਰਾਹ ਬਸ ਬੰਦੇ ਨੂੰ ਲੰਘਣ ਵਾਸਤੇ ਰਾਹ ਗਾ। ਤੇ ਹੁਣ ਆਹ ਕਵਰ ਪਿਆ ਗਾ ਮੋਟਰਸਾਈਕਲ ਤੇ, ਆਪਾਂ ਕਵਰ ਦੇ ਦਿੰਦੇ ਆ।
ਦੇਖੀ ਹੁਣ ਤਾਂ ਨਾ ਉਹ ਯੈਲੋ ਲਾਈਟ ਵੀ ਸੋਹਣੀ ਲੱਗਦੀ ਆ ਨਾ।
ਕਿਹੜੀ?
ਉਹ ਚਵਾਰੇ ਚ ਤਾਂ ਚੱਕ ਉੱਤੇ ਦੁਬਾਰੇ ਟ੍ਰੈਂਡ ਜਿਹਾ ਨਹੀਂ ਆ ਗਿਆ, ਹੁਣ ਲੋਕ ਸਾਰੇ ਅੰਦਰ ਵੀ ਇਹੀ ਲਾਉਣ ਲੱਗ ਗਏ ਨਾ, ਹੋਟਲਾਂ 'ਚ ਵੀ ਦੁਬਾਰੇ ਰਿਵਾਜ ਆ ਗਿਆ ਉਹ ਲਾਈਟ ਦਾ।
ਹੋਰ ਸਹੀ ਗੱਲ ਆ।
ਤੁਹਾਡਾ ਫੋਨ ਵੀ ਚਾਰਜ ਲਾਉਣ ਵਾਲਾ ਹੈ।
ਸਵੇਰੇ ਇੱਧਰ ਕਰਨਾ ਪਊ ਮੋਟਰਸਾਈਕਲ, ਗਾਹਾਂ ਕਰੀ ਦਿੰਦੇ ਆ।
ਐਂ ਕਰੋ ਇਹਨੂੰ ਮੋਟਰਸਾਈਕਲ ਨੂੰ ਨਾ, ਜਦੋਂ ਇਹਦੇ ਨੀਚੇ ਲਾਉਣੇ ਆ ਤਾਂ ਇਹਦੀ ਤਰੇਲ ਪੈ ਜਾਂਦੀ ਆ।
ਹੋਰ
ਇੱਥੇ ਜੇ ਲਾ ਦੋ, ਮੈਂ ਤਾਂ ਕਹਿੰਦੀ ਉਰੇ।
ਬਸ ਠੀਕ ਆ, ਚਲ ਕੋਈ ਨੀ।
ਹੁਣ ਆ ਉੱਤੋਂ ਹੋਰ ਵੀ ਡਿੱਗੂਗਾ।
ਇਹ ਵਾਟਰਪ੍ਰੂਫ ਲਿਆਉਣ ਵਾਲਾ ਯਾਰ ਹਨਾ
ਚੋ ਚੋ ਆ ਉੱਤੋਂ ਹੋਰ ਡਿੱਗੂਗਾ।
ਕਵਰ।
ਜਦੋਂ ਆ ਆਪਣੇ ਉਹ ਪੈ ਜਾਣ ਨਾ ਚਾਦਰਾਂ, ਫਿਰ ਤਾਂ ਲੋੜ ਹੀ ਨਹੀਂ।
ਵੈਸੇ ਵੀ ਵਾਟਰਪ੍ਰੂਫ ਮੰਗਾਵਾਂਗੇ ਤਾਂ ਚੱਲ ਆਪਾਂ ਨੂੰ ਇਹਦੇ ਨਾਲ ਮਿਲਿਆ ਸੀ ਮੋਟਰਸਾਈਕਲ ਦੇ, ਤੇ ਵਾਟਰਪ੍ਰੂਫ ਮੰਗਵਾਵਾਂਗੇ ਇਹਦੇ ਕਵਰ ਆਪਾਂ। ਬਣਾਈਏ ਮਾਂ ਵੀਡੀਓ
ਬਸ।
ਹੈਂ? ਅੱਜ ਮੰਮੀ ਨੇ ਵੀਡੀਓ ਬਣਾਈ ਸੀ, ਆਪਾਂ ਪਾਉਣੇ ਆ, ਸਵੇਰੇ ਪਾਵਾਂਗੇ ਸੱਚ।
ਬਣਾ ਬਣਾ ਤਾਂ ਲਈ ਹੁਣ।
ਲੈ ਇੱਕ ਨਾਲ ਕੀ ਹੁੰਦਾ, ਜੇ ਆਪਣੀ ਵੀਡੀਓ ਵਧੀਆ ਚੱਲ ਗਈ, ਸਾਰਿਆਂ ਨੇ ਕਿਹਾ ਵੀ ਵਧੀਆ ਬਣਾਈ ਹੈ, ਫਿਰ ਆਪਾਂ ਡੇਲੀ ਬਣਾਇਆ ਕਰਾਂਗੇ।
ਠੀਕ ਹੈ, ਚੰਗਾ।
ਠੀਕ ਹੈ। ਮੰਮੀ ਨੇ ਐਕਟਿੰਗ ਵਧੀਆ ਕਰੀ ਹੈ, ਜਿਵੇਂ ਪਹਿਲੀ ਵਾਰ ਬੋਲੇ ਸੀ ਹਨਾ।
ਭੈੜੀ ਸੱਸ ਉਹ ਬੈਠੀ ਆ।
ਵੀਡੀਓ ਦਾ ਨਾਮ ਪਤਾ ਕੀ ਹੈ?
ਹਾਂ,
ਭੈੜੀ ਸੱਸ, ਕਪੱਤੀ ਸੱਸ।
ਅੰਬਰ ਕਹਿੰਦੀ ਸੀ, ਕਹਿੰਦੀ ਉਹੀ ਕੰਮ ਕਰਤਾ।
ਹੈਂ?
ਕਹਿੰਦੀ ਤੇ ਮੰਮੀ ਤੇਰਾ ਨਾਮ ਵਿੱਚ ਆਇਆ ਆਊਗਾ ਪੱਤੀ ਸੱਸ, ਕਹਿੰਦੀ ਪ੍ਰੀਤੀ।
ਕਪੱਤੀ ਸੱਸ।
ਹਾਂ, ਕਹਿੰਦੀ ਸੀ ਮੈਨੂੰ।
ਇਹ ਆਪ ਚੰਗੀ ਬਣ ਗਈ ਹਨਾ ਮੰਮੀ?
ਹਾਂ, ਆਪ ਚੰਗੀ ਬਣਦੀ ਆ।
ਆਪ ਚੰਗੀ ਬਣ ਗਈ, ਪਾਠ ਕਰਦੀ ਐ, ਕੰਮ ਕਰਦੀ ਐ।
ਮੈਂ ਨਹੀਂ ਬਣਾਉਂਦੀ ਫਿਰ। ਫਿਰ ਮੈਂ ਨਹੀਂ ਬਣਾਉਂਦੀ ਜੇ ਐ ਕੁਛ ਕਰਿਆ।
ਲੈ ਹੁਣ ਤਾਂ ਚੜ ਗਈ ਵੀਡੀਓ।
ਹੁਣ ਤਾਂ ਬਣਾ ਨਾ ਬਣਾ ਕਿ ਨਹੀਂ ਮਾਂ, ਹਨਾ ਓਏ?
ਹੋਰ ਆ ਦੇ ਲੈ ਬਿੱਟੂ ਦੇ ਭਾਂਡੇ ਦੇਖਿਆ, ਸਾਰੇ ਖੇਡਣ ਦੇ ਕੰਮ ਕਰ ਲੈਂਦੀ ਆ ਇਹ ਭਾਂਡੇ।
ਹੁਣ ਤਾਂ ਬਣਾ ਨਾ ਬਣਾ।
ਐਵੇਂ ਖੇਡਦੇ ਨੇ ਵੀ ਰਿਸ਼ਤੇਦਾਰ ਆਏ, ਆਪਾਂ ਨੇ ਚਾਹ ਦਿੱਤੀ ਬਿਸਕੁਟ ਤੇ ਨਾਲ।
ਜਮਾ ਰੀਅਲ ਕੰਮ ਕਰਦੇ ਨੇ ਖੇਡਾਂ 'ਚ।
ਹਾਂ, ਇਹ ਕਰਦੀਆਂ ਨੇ, ਐ ਨਹੀਂ ਹੈਗਾ ਵੀ ਦੂਜੇ ਭਾਂਡੇ ਚੱਕ ਲੈਣਗੀਆਂ। ਬਣਾਉਣੇ ਆ ਰੋਟੀ ਜੀ ਤੇ ਖਾਣੇ ਆ ਅਸੀਂ ਗਰਮ ਗਰਮ ਰੋਟੀ।
ਚਲੋ ਜੀ,
ਤੇ ਓਕੇ ਜੀ, ਹੁਣ ਆਪਾਂ ਕਰਦੇ vlog the and. Okay bye ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਫੁੱਲ ਸਪੋਰਟ ਕਰਿਓ ਸਾਡੀ ਨਵੀਂ ਵੀਡੀਓ ਨੂੰ, ਜਿਹੜੀ ਅਸੀਂ ਨਿੱਕੀ ਜਿਹੀ ਕੋਸ਼ਿਸ਼ ਕਰੀ ਆ ਤੇ ਉਹ ਅਸੀਂ ਸਵੇਰ ਪਾਵਾਂਗੇ।
ਸਵੇਰੇ ਪਾਵਾਂਗੇ।
ਇਹ ਵਲੌਗ ਬਾਅਦ ਚੋਂ ਜਾਊਗਾ, ਇਹ ਵਲੌਗ ਬਾਅਦ ਚੋਂ ਆਊਗਾ, ਪਰ ਚਲੋ ਉਦੋਂ ਨੂੰ ਤੁਸੀਂ ਉਹ ਵੀਡੀਓ ਦੇਖ ਲਓਗੇ ਤਾਂ ਇਸ ਵੀਡੀਓ ਤੇ ਵੀ ਕਮੈਂਟ ਕਰਿਓ, ਉਸ ਵੀਡੀਓ ਤੇ ਵੀ ਕਮੈਂਟ ਕਰਿਓ।
ਹੂੰ।
ਓਕੇ ਜੀ, ਸਤਿ ਸ਼੍ਰੀ ਅਕਾਲ।